ਰੱਬ ਮੇਰਾ ਵੀ ਚੜ੍ਹ ਜਾਵੇ, ਮੇਰਾ ਤਾਂ ਆਉਂਦਾ ਹੀ ਨਹੀਂ। ਆਹ ਤੁਹਾਡੇ ਲਈ ਸਟ੍ਰਿੰਗ ਕਿੱਦਾਂ ਲੱਗੀ?
ਧਿਆਨ ਤਾਂ ਠੀਕ ਹੈ, ਕੜੇ ਦੇ ਨਾਲ ਮੈਚਿੰਗ ਹੀ ਕਰ ਗਈ।
ਅੱਛਾ, ਠੀਕ ਹੈ ਕਿ ਸਾਈਜ਼ ਸਹੀ ਹੈ?
ਹਾਂ, ਸਹੀ ਹੈ।
ਦੇਖੋ ਜੀ, ਮੈਂ ਦੀਪ ਨੂੰ ਰਿੰਗ ਲੈ ਕੇ ਲਿਆ ਕੇ ਦਿੱਤੀ ਆ, ਸੋਹਣੀ ਲੱਗਿਆ।
ਤੋਬਾ, ਤੋਬਾ, ਤੋਬਾ।
ਤੇ ਅੱਜ ਆਪਾਂ ਚੱਲੇ ਆਂ ਜੀ ਘਰ ਦੇਖਣ, ਜੋ ਕਿ ਆਪਾਂ ਨਵਾਂ ਘਰ ਲੈਣ ਲੱਗੇ ਆ। ਤੇ ਬਾਕੀ ਉਹਨੂੰ ਤਾਂ ਵਿਆਹ ਕਰਨ ਲੱਗੇ ਆ। ਤੇ ਬਾਕੀ ਅੱਜ ਆਪਾਂ ਦੀਦੀ ਦੇ ਪਾਉਂਦੇ ਆ ਚੂੜਾ।
What is this sense?
Colour ਹੈ ਕੁਛ ਇਸ ਤਰ੍ਹਾਂ।
ਕੋਈ ਡਿਪਰੈਸ਼ਨ ਦੀ ਗੋਲੀ ਤੇ ਨਹੀਂ ਖਾਂਦੇ?
ये क्या है?
ਹਾਂਜੀ, ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ YouTube channel ਤੇ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੋਨੂੰ ਕੌਰ ਦੀ। ਸੋਨੂੰ ਕੌਰ ਨੇ ਪਿਛਲੇ ਕਾਫੀ ਦਿਨਾਂ ਤੋਂ ਵਲੌਗ ਏਦਾਂ ਪਾਏ ਸੀ ਵੀ ਜਿੱਦਾਂ ਇਹਦਾ ਹੀ ਵਿਆਹ ਹੁੰਦਾ ਆ। ਥੰਬਨੇਲ ਦੇਖ ਕੇ ਏਦਾਂ ਹੀ ਲੱਗਦਾ ਸੀਗਾ, ਪਰ ਬਾਅਦ ਵਿੱਚ ਪਤਾ ਲੱਗਿਆ ਇਹਦੀ ਭੈਣ ਦਾ ਵਿਆਹ ਸੀਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਆਪਾਂ ਪਿਛਲੇ ਵਲੌਗ 'ਚ ਦਿਖਾਇਆ ਸੀ ਕਿ ਆਪਾਂ ਨਵਾਂ ਘਰ ਲੈ ਲਿਆ ਹਨਾ, ਤੇ ਸਾਰਾ ਕੰਮ ਹੋ ਗਿਆ ਤੇ ਤਿਆਰੀਆਂ ਵੀ ਸ਼ੁਰੂ ਹੋ ਰਹੀਆਂ ਹਨਾ। ਤੇ ਅੱਜ ਆਪਾਂ ਦੀਦੀ ਤੇ ਲਾਵਾਂਗੇ ਮਹਿੰਦੀ। ਮਹਿੰਦੀ ਤੁਹਾਨੂੰ ਪਤਾ ਹੀ ਆ ਵੀ ਆਪਾਂ ਵਲੌਗ 'ਚ ਦਿਖਾਇਆ ਸੀ, ਆਪਾਂ ਲਾ ਹੀ ਲੈਂਦੇ, ਤੇ ਅੱਜ ਆਪਾਂ ਦੀਦੀ ਤੇ ਬ੍ਰਾਈਡਲ ਮਹਿੰਦੀ ਲਾਵਾਂਗੇ।
ਅੱਛਾ, ਇਹਦੀ ਭੈਣ ਦਾ ਵਿਆਹ ਆ, ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੋਈ, ਜਦੋਂ ਸੋਨੂੰ ਕੌਰ ਦਾ ਵਿਆਹ ਸੀਗਾ ਉਦੋਂ ਤਾਂ ਬੜੇ ਟੈਂਟ ਟੁੰਟ ਲਾਏ ਸੀ ਹਨਾ, ਕੜਾਹੀਆਂ ਚੜ੍ਹੀਆਂ, ਕਿਤੇ ਇੰਨਾ ਵੱਡਾ ਪ੍ਰੋਗਰਾਮ ਕੀਤਾ। ਹੁਣ ਇਹਦੀ ਭੈਣ ਦਾ ਵਿਆਹ, ਇੰਨਾ ਖਾਲੀ ਖਾਲੀ ਕਾਹਤੇ? ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ, ਮੈਨੂੰ ਲੱਗਾ ਕੋਈ ਪ੍ਰੈਂਕ ਪ੍ਰੂੰਕ ਕਰਦੀ ਹੈ ਇਹ। ਵੈਸੇ ਮੈਂ ਕਿਸੇ ਦੀ ਜ਼ਿੰਦਗੀ 'ਚ ਦਖਲ ਨਹੀਂ ਦਿੰਦੀ, ਪਰ ਹੁਣ ਜਿੱਦਾਂ ਅਸੀਂ ਇਹਨਾਂ ਦੇ ਵਲੌਗ ਦੇਖਦੇ ਤੇ ਸਾਨੂੰ ਇਹ ਆਪਣੀ ਫੈਮਿਲੀ ਕਹਿੰਦੇ ਆ, ਤੇ ਹੁਣ ਸਾਡਾ ਫਰਜ਼ ਬਣਦਾ ਨਾ ਇਹ ਗੱਲਾਂ ਪੁੱਛਣੀਆਂ ਵੀ ਇਦਾਂ ਦਾ ਵਿਆਹ ਤੁਸੀਂ ਕਿਉਂ ਕੀਤਾ?
ਉਹ ਤਾਂ ਮੇਰਾ ਮਜ਼ਾਕ ਸੀਗਾ ਦੀਦੀ ਨਾਲ। ਤੇ ਬਾਕੀ ਨਹਾਉਣ ਚੱਲਿਆ ਤੇ ਜਦੋਂ ਨਹਾ ਲਏ ਫਿਰ ਮੈਂ ਦੀਦੀ ਨੂੰ ਦੀਦੀ ਮਹਿੰਦੀ ਲਾ ਦੂੰਗੀ। ਤੇ ਪਹਿਲਾਂ ਮੈਂ ਦੀਦੀ ਨੂੰ ਸੂਟ ਫੜ ਕੇ ਲਿਆਦਾ ਤੇ ਤੁਹਾਨੂੰ ਦਿਖਾਵਾਂ ਕਿ ਦੀਦੀ ਦਾ ਸੂਟ ਸਵਾਇਆ ਆਪਾਂ ਚਾਰ ਤੇ ਬ੍ਰਾਈਡਲ ਸੂਟ ਸਵਾਇਆ ਹੋਇਆ, ਤੇ ਆਪਾਂ ਪਹਿਲਾਂ ਫੜ ਕੇ ਲੈ ਕੇ ਆਉਂਦੇ ਹਾਂ, ਫਿਰ ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ 'ਚ। ਹੈਲੋ।
ਆਪ ਸੋਨੂੰ ਕੌਰ, ਤੂੰ ਰੋਜ਼ ਹੀ ਨਵੇਂ ਸੂਟ ਸਮਾਉਂਦੀ ਰਹਿੰਦੀ, ਕਦੇ ਤੂੰ ਲਹਿੰਗੇ ਪਾ ਕੇ ਤੁਰੀ ਹੁੰਦੀ, ਕਦੇ ਕੁਛ ਕਰਦੀ। ਤੁਸੀਂ ਆਪਣੀ ਭੈਣ ਦੇ ਵਿਆਹ ਤੇ ਚਾਰ ਸੂਟ ਸਮਾਏ, ਸਿਰਫ ਚਾਰ ਸੂਟ। ਯਾਰ, ਇਹ ਕਿੱਦਾਂ ਦਾ ਵਿਆਹ ਸੀ? ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਹੈਗੀ ਮਾੜੀ ਵੀ ਇਹਨਾਂ ਦੇ ਵਿਆਹ ਦੀ।
ਲਓ ਜੀ, ਹੁਣ ਆਪਾਂ ਕੋਠੇ ਤੇ ਆ ਗਏ ਸੀ, ਮੰਮਾ ਬਣਾ ਰਹੇ ਆ ਕੋਟੀ ਤੇ ਬਾਕੀ ਦੀਦੀ ਆ ਰਹੇ ਆ ਤੇ ਹੁਣ ਅਸੀਂ ਮਹਿੰਦੀ ਲਾਉਣ ਲੱਗੇ ਆ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗਿਆ।
ਉਹ ਬਣੇ ਆ ਤੇਰੇ ਵਲੌਗ ਨਾਲ ਭੈਣੇ, ਕਮੈਂਟ ਵੀ ਕਰ ਦਾਂਗੇ, ਪਰ ਕੁਛ ਕਰ ਤਾਂ ਸਹੀ ਵਲੌਗ ਦੇ ਵਿੱਚ। ਜਦ ਦਾ ਵਲੌਗ ਸ਼ੁਰੂ ਹੋਇਆ, ਆਪਣੇ ਵਾਲ ਹੀ ਫੜ ਫੜ ਖਿੱਚੀ ਜਾਂਦੀ, ਸਿਰ 'ਚ ਹੱਥ ਮਾਰੀ ਜਾਂਦੀ, ਜੂਆਂ ਪਈਆਂ ਆ ਤੇਰੇ?
ਮੰਮਾ, ਬਣ ਗਈ ਮੇਰੀ ਕੋਟੀ? ਹਾਂਜੀ।
ਸੋਨੂੰ ਕੌਰ ਦੀ ਤਾਂ ਹਾਂਜੀ ਵੀ ਇੰਨੀ ਕੌੜੀ ਜਿਹੀ ਆ ਨਾ ਵੀ ਬੰਦੇ ਨੂੰ ਏਦਾਂ ਲੱਗਦਾ ਵੀ ਗਲ ਪੈ ਗਈ ਹੁੰਦੀ ਬੰਦੇ ਦੇ। ਥੋੜਾ ਬਹੁਤਾ ਮਿੱਠਾ ਖਾਇਆ ਕਰ ਮੇਰੀ ਭੈਣ, ਵੀ ਤੇਰੇ 'ਚ ਮਿਠਾਸ ਆਵੇ ਮਾੜੀ ਮੋਟੀ, ਤੇਰੀ ਕੜੱਤਣ ਘਟੇ ਤੇਰੀ ਜ਼ੁਬਾਨ 'ਚੋਂ।
ਥੋੜੇ ਜਿਹੇ ਰਹਿ ਗਏ। ਦੇਖੋ ਜੀ, ਮੰਮਾ ਮਿਹਨਤ ਬਹੁਤ ਕਰ ਰਹੇ ਆ।
ਆਹ ਗੱਲ ਤੁਸੀਂ ਸਾਰੇ ਜਾਣੇ ਯਾਦ ਰੱਖਿਓ, ਮਿਹਨਤ ਵਾਲੀ।
ਤੇ ਅੱਜ ਬਸੰਤ ਆ, ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਬਸੰਤ। ਤੇ ਬਾਕੀ ਦੇਖੋ, ਸਾਰੇ ਜਣੇ ਪਤੰਗ ਚੜ੍ਹੀ ਜਾਂਦੇ ਆਗੇ। ਤੇ ਆਪਾਂ ਹੁਣ ਧੁੱਪੇ ਆ ਗਏ ਸੀਗੇ ਤੇ ਹੁਣ ਮਹਿੰਦੀ ਲਾਉਣ ਲੱਗੇ ਆ ਤੇ ਬੈਠੀ ਆ। ਜਲਦੀ ਕਰੋ ਤੁਸੀਂ ਹੁਣ।
ਲਓ ਜੀ, ਤੇ ਹੁਣ ਆਪਾਂ ਲਾਉਣ ਲੱਗੇ ਆ ਮਹਿੰਦੀ।
ਯਾਰ ਮੰਨਦੇ ਆ ਮਹਿੰਦੀ ਵਾਲਾ ਵਲੌਗ ਆ, ਪਰ ਜ਼ਰੂਰੀ ਨਹੀਂ ਹੈ ਕਿ ਵਲੌਗ ਦੇ ਵਿੱਚ ਬਸ ਹੁਣ ਮਹਿੰਦੀ ਮਹਿੰਦੀ ਕਰੀ ਜਾਣਾ, ਹੋਰ ਕੋਈ ਗੱਲ ਹੀ ਨਹੀਂ ਕਰਨੀ ਹੈਗੀ। ਹਰ ਸਾਹ ਦੇ ਨਾਲ ਮਹਿੰਦੀ ਮਹਿੰਦੀ ਮਹਿੰਦੀ, ਜਾਂ ਆਪਣੇ ਵਾਲ ਪੱਟੀ ਜਾਂਦੀ ਹੈ ਬਸ। ਕਮਲੀ ਹੈ ਤੂੰ, ਮੈਨੂੰ ਦੱਸ ਦੇ। ਆਂਟੀ ਵੀ ਦੇਖ ਲਓ, ਕੋਟੀ ਸੱਟ ਕੇ ਫੋਨ ਦੇ ਦੁਆਲੇ ਲੱਗੀ। ਆਂਟੀ, ਐਦਾਂ ਪੂਰੀ ਕਰੋਗੇ ਤੁਸੀਂ ਕੋਟੀ?
ਹਾਂਜੀ, ਤੇ ਹੁਣ ਆਪਾਂ ਲਾਣ ਚੱਲੇ ਆ ਸੂਟ ਤੇ ਕੱਲ ਦੀਦੀ ਨੇ ਪਾਉਣਾ ਫਿਰ ਨੰਦਾ ਤੇ।
ਤੁਹਾਡਾ ਤਾਂ ਸੋਨੂੰ ਕੌਰ ਚੁੱਲ੍ਹਾ ਵੀ ਠੰਡਾ ਪਿਆ ਹੈ, ਨਾ ਕੋਈ ਪ੍ਰਾਹੁਣਾ ਨਾ ਕੋਈ ਗੱਲ। ਤੁਸੀਂ ਵਿਆਹ ਕਰਨ ਲੱਗੇ ਵਾਕਈ? ਇਦੋਂ ਜ਼ਿਆਦਾ ਖਰਚਾ ਤਾਂ ਮੈਨੂੰ ਲੱਗਦਾ ਸੋਨੂੰ ਕੌਰ ਤੂੰ ਜਨਮ ਦਿਨ ਤੇ ਕਰ ਦਿੱਤਾ ਹੋਣਾ ਆਪਣੇ, ਹਨਾ, ਜਿੰਨਾ ਤੁਸੀਂ ਵਿਆਹ ਤੇ ਕਰਨ ਲੱਗੇ ਆ।
ਤੇ ਚਲੋ ਫਿਰ ਆਪਾਂ ਚੱਲੇ ਆ, ਅੱਗੇ ਦਿਖਾਉਂਦੇ ਆ ਤੁਹਾਨੂੰ ਫਿਰ। ਆਹ ਸੂਟ ਲੈ ਲਿਆ ਸੀਗਾ ਤੇ ਦੇਖੋ ਆਹ ਆਪਾਂ ਫੁਲਕਾਰੀ ਲੈ ਟਾਈਪ ਦਾ ਟਾਵਲ ਲੈਤਾ ਦੇ ਲਈ।
ਲੈ ਤਾਂ ਸ਼ਾਲ ਨੂੰ ਟਾਵਲ ਕਹੀ ਜਾਂਦੀ। ਜਦੋਂ ਘਰ ਦੇ ਇਹਨਾਂ ਨੂੰ ਸਕੂਲ ਭੇਜਦੇ ਉਦੋਂ ਇਹ ਪੜ੍ਹਦੇ ਨਹੀਂ ਹੈਗੇ, ਬਾਅਦ ਚੋਂ ਇਹ ਗਲਤ ਬੋਲਦੇ, ਫਿਰ ਲੋਕੀ ਕਹਿੰਦੇ ਇਹਨਾਂ ਦਾ ਮਜ਼ਾਕ ਨਾ ਉਡਾਓ। ਕਾਹਤੇ ਇਹਨਾਂ ਦਾ ਮਜ਼ਾਕ ਉਡਾਓ? ਆ ਬੇਸਿਕ ਚੀਜ਼ਾਂ ਵੀ ਨਹੀਂ ਇਹਨਾਂ ਨੂੰ ਪਤਾ ਹੈਗਾ। ਨਹੀਂ ਤੂੰ ਤੌਲੀਆ ਕਹਿੰਦੀ ਹੈ ਸ਼ਾਲ ਨੂੰ।
ਆਹ ਆਪਾਂ ਸੂਟ ਲੈ ਲਿਆ, ਦੇਖੋ ਜੀ ਬਹੁਤ ਘੈਂਟ ਸੂਟ ਆ। ਇਹ ਤਾਂ ਬਹੁਤ ਹੀ ਹੋਲਸੇਲ ਤੇ ਸੂਟ ਮਿਲਦੇ।
ਦੱਸੋ, ਹੋਲਸੇਲ ਨੂੰ ਹੋਲਸੇਲ ਕਹੀ ਜਾਂਦੀ ਆ। ਤੂੰ ਕਾਹਤੇ ਨਹੀਂ ਪੜ੍ਹੀ ਹੈਗੀ, ਮੈਨੂੰ ਦੱਸ ਮਾੜਾ ਮੋਟਾ। ਤੈਨੂੰ ਕੋਈ ਨੌਲੇਜ ਨਹੀਂ ਹੈਗੀ, ਤੈਨੂੰ ਕੋਈ ਸੈਂਸ ਸੂੰਸ ਨਹੀਂ ਹੈਗੀ ਬੋਲਣ ਦੀ।
ਘੈਂਟ ਘੈਂਟ।
ਹਾਂ।
ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰਿਓ ਮੁਲਤਾਨੀਆਂ। ਆਹ ਦੇਖੋ ਜੀ, 500 ਦਾ ਸੂਟ।
ਤੇ ਵਿਜ਼ਿਟ ਕਿੱਥੇ ਕਰਨਾ ਮੁਲਤਾਨੀਆ? ਸਾਨੂੰ ਕੀ ਪਤਾ ਕਿਹੜਾ ਪਿੰਡ ਆ ਤੇ ਕਿਹੜਾ ਸ਼ਹਿਰ ਆ ਇਹ। ਮਾੜਾ ਮੋਟਾ ਜਿਹਾ ਤਾਂ ਐਡਰੈਸ ਵੀ ਦੱਸ।
ਲਓ ਜੀ, ਆਪਾਂ ਦੀਦੀ ਨੂੰ ਸੂਟ ਲੈਤਾ ਸੀਗਾ ਤੇ ਦੀਦੀ ਕੱਲ ਪਾਉਣਗੇ। ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਸੂਟ ਕਿੱਦਾਂ ਲੱਗਿਆ। ਲਓ ਜੀ, ਹਾਂ ਫਿਰ ਖੁਸ਼ ਆ? ਮੰਨਦੇ ਆ ਫਿਰ ਆਪਦੀ ਭੈਣ ਨੂੰ?
ਨਹੀਂ 5000।
ਹਾਂਜੀ, ਤੇ ਹੁਣ ਆਪਾਂ ਭਾਬੀ ਕੇ ਘਰੇ ਆਏ ਸੀ, ਚਾਹ ਪਾਣੀ ਪੀ ਲਿਆ ਤੇ ਦੇਖੋ ਭਾਬੀ ਬੈਠੀ ਆ। ਭਾਬੀ!
ਉਹ ਯਾਰ ਸੋਨੂੰ ਕੌਰ ਕੈਮਰੇ ਇਦਾਂ ਘੁਮਾਉਂਦੀ ਹੈ ਜਿੱਦਾਂ ਕੋਈ ਐਕਸ਼ਨ ਫਿਲਮ ਚੱਲਦੀ ਹੁੰਦੀ ਹਾਲੀਵੁੱਡ ਦੀ, ਵੀ ਇੱਧਰੋਂ ਹੀਰੋ ਆ ਗਿਆ, ਇੱਧਰੋਂ ਲੱਤ ਵੱਜੀ, ਇੱਧਰੋਂ ਮੁੱਕਾ ਵੱਜਾ। ਹੱਦ ਆ ਯਾਰ, ਮਾੜਾ ਮੋਟਾ ਟਿਕਾ ਲਾ ਕੈਮਰਾ। ਮੈਨੂੰ ਤਾਂ ਚੱਕਰ ਆਉਣ ਲੱਗ ਗਿਆ ਤੇਰਾ ਵਲੌਗ ਦੇਖ ਕੇ।
ਇਹ ਬਲੌਗ ਬਣਾਈ ਜਾਂਦੀ ਹੈ।
ਇਹ ਹਾਏ, ਇੱਕ ਆਂਟੀ ਤਾਂ ਉੱਠ ਕੇ ਚਲੀ ਗਈ ਵਿਚਾਰੀ, ਸੰਗਦੀ ਹੈ ਨਾ, ਉਹ ਕਹਿੰਦੀ ਮੈਂ ਨਹੀਂ ਵਲੌਗ ਵਿੱਚ ਆਉਣਾ।
ਕੁੜੀ ਸਾਡੀ ਚਲਾ ਜਾ, ਤੇਰੇ ਚੱਲੇ ਘਰੇ।
ਲੈ ਇੱਥੇ ਇਹਨੇ ਕੈਮਰਾ ਪੁੱਠਾ ਕਰਿਆ। ਤੂੰ ਬੈਟਮੈਨ ਆ ਜਾਂ ਅਸੀਂ ਬੈਟਮੈਨ ਆ? ਅਸੀਂ ਛੱਤਾਂ ਤੇ ਲਟਕ ਕੇ ਤੇਰਾ ਵਲੌਗ ਦੇਖਦੇ ਆ। ਕੋਈ ਸਿੱਧਾ ਰੱਖ ਮਾੜਾ ਮੋਟਾ ਕੈਮਰਾ, ਪਤਾ ਨਹੀਂ ਲੱਗਦਾ ਹੈਗਾ ਕਮਲੀ ਜਿਹੀ ਨੂੰ।
ਮਹਿੰਦੀ ਲਾਉਣ ਲੱਗ, ਮਹਿੰਦੀ ਲਵਾਉਣੀ ਆ ਤੁਹਾਡਾ ਮਹਿੰਦੀ ਲਾਤੀ ਤਾਂ ਮਹਿੰਦੀ ਲਾ, ਆਪਾਂ ਮਹਿੰਦੀ ਲਾਤੀ। ਹੁਣ ਆਪਾਂ ਮਹਿੰਦੀ ਵਗੈਰਾ ਮਹਿੰਦੀ ਲਾਈ ਸੀ ਤੇ ਹੁਣ ਆਪਾਂ ਭਾਬੀ ਜੀ ਦੇ ਮਹਿੰਦੀ ਲਾ ਰਹੇ ਹਾਂ। ਦੇਖੋ ਮਹਿੰਦੀ ਲਾ ਰਹੇ ਆ ਤੇ ਜਿਹੜਾ ਮਹਿੰਦੀ ਡਨ ਹੋ ਜੀ ਦੇ ਮਹਿੰਦੀ ਲਾਤੀ, ਭਾਬੀ ਮਹਿੰਦੀ ਲਾਤੀ, ਮਹਿੰਦੀ ਲਾਤੀ ਸੀ।
ਕਿ ਛੇਤੀ ਗੱਲ ਮਿਲ, ਫੇਰ ਕੀ ਹੋਇਆ ਬਾਅਦ ਵਿੱਚ?
ਦੇਖ ਲਓ, ਸੋਨੂੰ ਕੌਰ ਆਪਣੇ ਬਚਨਾਂ ਦੀ ਇੰਨੀ ਪੱਕੀ ਹੈ ਨਾ, ਜੇ ਮਹਿੰਦੀ ਵਾਲਾ ਵਲੌਗ ਆ ਤਾਂ ਮਹਿੰਦੀ ਤੋਂ ਇਲਾਵਾ ਕੋਈ ਗੱਲ ਨਹੀਂ ਕਰਨੀ ਪੂਰੇ ਵਲੌਗ 'ਚ, ਬਸ ਮਹਿੰਦੀ ਮਹਿੰਦੀ ਕਰ ਦੇਣੀ ਸਾਰਿਆਂ ਦੇ ਏਦਾਂ। ਇਹ ਤਾਂ ਮੈਂ ਹਜੇ ਥੋੜੀਆਂ ਜਿਹੀਆਂ ਕਲਿੱਪਾਂ ਕੱਟ ਕੇ ਲਾਈਆਂ, ਜੇ ਮੈਂ ਸ਼ੁਰੂ ਤੋਂ ਲਾਉਣੀਆਂ ਸ਼ੁਰੂ ਕਰਦੀ ਨਾ, ਮਹਿੰਦੀ ਮਹਿੰਦੀ ਹੋ ਜਾਣੀ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਸਾਡੀ ਭੈਣ ਦਾ ਵਿਆਹ ਹੈਗਾ ਤੇ ਅੱਜ ਉਹਨੂੰ ਅਸੀਂ ਕੱਢਣ ਲੱਗੇ ਆ।
ਬੇਵਕੂਫ ਔਰਤ।
ਨਹੀਂ, ਉਦਾਂ ਸੋਨੂੰ ਕੌਰ ਆ ਕੇ ਲੋਕਾਂ ਨੂੰ ਮਾੜਾ ਜਿਹਾ ਕਲੀਅਰ ਤਾਂ ਕਰ ਵੀ ਇਦਾਂ ਦਾ ਵਿਆਹ ਤੁਸੀਂ ਕਾਹਤੇ ਕੀਤਾ ਆ? ਨਾ ਤੁਹਾਡੇ ਕੋਈ ਹਲਵਾਈ ਲੱਗਾ, ਨਾ ਕੋਈ ਗੱਲ, ਨਾ ਕੋਈ ਬਾਤ, ਵਿਆਹ ਵਾਲਾ ਮਾਹੌਲ ਹੀ ਕੋਈ ਨਹੀਂ ਹੈਗਾ, ਕੋਈ ਰਿਸ਼ਤੇਦਾਰ ਵੀ ਨਹੀਂ ਤੁਹਾਡੇ ਆਏ, ਕਿੱਦਾਂ ਦਾ ਵਿਆਹ ਸੀਗਾ?
ਤੇ ਬਾਕੀ ਹੁਣ ਤਾਂ ਵਿਆਹ ਕਰਨ ਲੱਗ ਗਿਆ। ਤੇ ਬਾਕੀ ਅੱਜ ਆਪਾਂ ਦੀਦੀ ਦੇ ਪਾਉਣੇ ਆ ਚੂੜਾ, ਹੁਣ ਦੀਦੀ ਚੂੜਾ ਪਾਉਣਗੇ। ਤੇ ਬਾਕੀ ਹੁਣ ਆਪਾਂ ਲੈ ਕੇ ਜਾਵਾਂਗੇ ਸਲੂਨ ਤੇ ਮੇਕਅਪ ਲਈ।
ਨਹੀਂ ਮੰਨਿਆ ਚਲੋ ਸਾਦਾ ਵਿਆਹ ਕੀਤਾ ਆ, ਪਰ ਚੂੜਾ ਤਾਂ ਨਾਨਕੇ ਪਾਉਂਦੇ ਹੁੰਦੇ ਇੱਕ ਦਿਨ ਪਹਿਲਾਂ ਆ ਕੇ ਵਿਆਹ ਤੋਂ, ਤੇ ਤੁਸੀਂ ਆਪ ਹੀ ਚੂੜਾ ਪਾਉਣ ਲੱਗੇ ਵਿਆਹ ਵਾਲੇ ਦਿਨ ਹੀ। ਮਤਲਬ ਕਿੱਦਾਂ ਦਾ ਤੁਸੀਂ ਨਾਨਕੇ ਵੀ ਨਹੀਂ ਸੱਦੇ ਵਿਆਹ ਤੇ? ਇੱਕ ਬੰਦਾ ਨਹੀਂ ਸੱਦਿਆ ਨਾਨਕਿਆਂ ਦੇ ਵਿੱਚੋਂ, ਕੋਈ ਮਾਮਾ, ਕੋਈ ਨਾਨਾ, ਕੋਈ ਨਾਨੀ, ਕੋਈ ਮਾਮੀ, ਕੋਈ ਵੀ ਨਹੀਂ ਸੱਦਿਆ?
ਤੇ ਸਾਡੀ ਦੀਦੀ ਨੇ ਪਾ ਲਿਆ ਫਿਰ ਚੂੜਾ, ਦੇਖੋ ਫਿਰ ਕਿੱਦਾਂ ਲੱਗ ਰਹੀ ਆ। ਦਿਖਾ ਦੇ ਚੂੜਾ। ਲੈ, ਬੜਾ ਰੰਗ ਚੜਿਆ, ਕੀ ਗੱਲ, ਇੰਨਾ ਚਾਅ ਚੜਿਆ?
ਲੈ ਕੋਈ ਗੱਲ ਬਣੀ ਸੋਨੂੰ ਕੌਰ, ਉਦਾਂ ਹੀ ਇੰਨਾ ਚਾਅ ਚੜਿਆ, ਕੀ ਗੱਲ, ਕੋਈ ਗੱਲ ਬਣੀ ਹੈ ਮੈਨੂੰ ਦੱਸ ਦੇ ਪਹਿਲਾਂ।
ਹਾਂਜੀ, ਤੇ ਹੁਣ ਆਪਾਂ ਚੱਲੇ ਆਂ ਜੀ ਦੀਦੀ ਦਾ ਮੇਕਅਪ ਕਰਾਉਣ। ਤੇ ਦੀਦੀ ਥੋੜੀ ਜਿਹੀ ਪਈ ਆ ਗਰਮ, ਦੇਖੋ ਇੱਧਰ। ਦੀਦੀ, ਗਰਮ ਕਾਹਤੋਂ ਹੁੰਨੀ ਆ?
ਕਿਉਂਕਿ ਤੁਸੀਂ ਉਹਦੇ ਵਿਆਹ ਦਾ ਕੋਈ ਚਾਅ ਨਹੀਂ ਕੀਤਾ ਤਾਂ ਗਰਮ ਹੋਈ ਆ ਉਹ। ਪਰ ਉਹਦੀ ਮੰਮੀ ਵੀ ਕਿੱਦਾਂ ਹੱਥ ਜੋੜ ਕੇ ਖੜੀ ਆ ਯਾਰ, ਲੱਗਦਾ ਹੀ ਨਹੀਂ ਉਹ ਲਾੜੀ ਦੀ ਮਾਂ ਹੁੰਦੀ ਆ।
ਹੋਰ ਠੀਕ ਆ? ਹਾਂਜੀ, ਕਿੱਦਾਂ? ਹਾਏ, ਕੀ ਹਾਲ ਜੀ?
ਵਧੀਆ ਵਧੀਆ, ਹੋਰ ਤੁਸੀਂ?
ਹੋਰ ਠੀਕ ਆ? ਘਰ ਪਰਿਵਾਰ ਕਿੱਦਾਂ?
ਵਧੀਆ ਵਧੀਆ।
ਸਾਰੇ ਜਣੇ ਕਮੈਂਟ ਕਰਕੇ ਦੱਸੋ, ਆਹ ਕੁੜੀ ਤੁਹਾਨੂੰ ਵਿਆਹੀ ਲੱਗਦੀ ਕਿ ਕੁਆਰੀ?
ਉਹਦਾ ਇੰਨਾ ਕ੍ਰਿੰਜ ਹੋਰ ਕਿਸੇ ਚੀਜ਼ 'ਚ ਨਹੀਂ ਹੋ ਸਕਦਾ ਜਿੰਨਾ ਤੁਹਾਨੂੰ ਆਹ ਵਲੌਗਰਾਂ ਦੇ ਵਿੱਚ ਲੱਭ ਜਾਣਾ ਆ। ਇਹਨਾਂ ਦੇ ਵਲੌਗ ਵਾਕਈ ਕਿੰਨੇ ਬੇਕਾਰ ਹੁੰਦੇ ਆ ਯਾਰ। ਉਹਦੇ ਪਤਾ ਨਹੀਂ ਕੀ ਪੁੱਛੀ ਜਾਂਦੀ ਲੋਕਾਂ ਨੂੰ, ਲੋਕੀ ਫੇਰ ਕੀ ਕਰਨ? ਅੱਛਾ ਜੇ ਕੁਆਰੀ ਆ ਤਾਂ ਲੋਕੀ ਉਹਨੂੰ ਰਿਸ਼ਤੇ ਭੇਜਣ? ਕੁਛ ਵੀ ਬੋਲੀ ਜਾਂਦੀ ਆ ਉਹਦੇ ਕਮਲੀ ਜੀ।
ਦੀਦੀ, ਠੰਡ ਨਹੀਂ ਲੱਗਦੀ? ਇਹ ਤਾਂ ਵਿਆਹ ਤੇ ਇੰਨੇ ਕਰਮ ਮਾੜੇ ਹਨਾ, ਠੰਡ ਹੀ ਬੜੀ ਕਰਤੀ।
ਤੇ ਇਹਦੇ ਵਿੱਚ ਮਾੜੇ ਕਰਮ ਵਾਲੀ ਕਿਹੜੀ ਗੱਲ ਆ? ਜੇ ਤੁਹਾਨੂੰ ਲੱਗਦਾ ਠੰਡ ਆ ਵਿਆਹ ਦੇ ਉੱਪਰ ਤੇ ਤੁਸੀਂ ਬਾਅਦ ਚੋਂ ਰੱਖ ਲੈਂਦੇ ਵਿਆਹ, ਥੋੜਾ ਲੇਟ ਰੱਖ ਲੈਂਦੇ। ਐਵੇਂ ਇਹਨੂੰ ਸਰਪੰਚ ਨਹੀਂ ਬਣਾਇਆ ਇਹਦੇ ਘਰਦਿਆਂ ਨੇ, ਉਹਦੇ ਤੁਰੀ ਫਿਰਦੀ ਆ ਮੂਹਰੇ ਹੋ ਕੇ, ਨਾ ਇਹਨੂੰ ਕੋਈ ਗੱਲ ਕਰਨੀ ਆਉਂਦੀ। ਉਹਦੇ ਸਾਹਮਣੇ ਵਾਲੇ ਬੰਦੇ ਨੂੰ ਏਦਾਂ ਦੀ ਗੱਲ ਕਹਿ ਦਿੰਦੀ ਕਿ ਬੰਦਾ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ ਵੀ ਹੁਣ ਕਿੱਦਾਂ ਰਿਐਕਟ ਕਰਾਂ।
Thank you.
ਯਾਰ ਆਹ ਪਾਰਲਰ ਵਾਲੀ ਦੀਦੀ, ਤੁਹਾਡੇ ਦਰਵਾਜ਼ਿਆਂ ਚੋਂ ਆਵਾਜ਼ਾਂ ਕਿੱਦਾਂ ਦੀ ਆਉਂਦੀਆਂ, ਜਿੱਦਾਂ ਕੋਈ ਭੂਤ ਬੰਗਲਾ ਹੁੰਦਾ। ਮਾੜਾ ਮੋਟਾ ਤੇਲ ਤੂਲ ਦੇ ਦਰਵਾਜ਼ਿਆਂ ਨੂੰ। ਤੇ ਸੋਨੂੰ ਕੌਰ ਨੇ ਆਈਫੋਨ ਫੜਿਆ ਹੈ, ਲੈ ਤਾਂ ਵਿਆਹ ਤੁਸੀਂ ਇੰਨਾ ਸਾਦਾ ਕਰਨ ਲੱਗੇ, ਹੱਥ 'ਚ ਤੇਰੇ ਆਈਫੋਨ, ਆਈਫੋਨ ਵੇਚ ਕੇ ਵਿਆਹ ਕਰ ਦਿੰਦੇ ਦਾ।
ਦੀਦੀ, ਇਹ ਤਾਂ ਦੇਖੋ।
ਬਾਲ ਨਾ ਬਣਾਵੇ ਉਹ ਆਪਣੇ, ਪਹਿਲਾਂ ਤੇਰੇ ਵੱਲ ਦੇਖਣ ਲੱਗ ਪਵੇ ਝੱਲੋ ਰਾਣੀ। ਨਹੀਂ, ਕਰਾਉਣ ਤਾਂ ਮੇਕਅਪ ਬੈਠੀ ਸੀ ਪਿੱਛੇ, ਪਤਾ ਨਹੀਂ ਮਗਰਮੱਛੀ ਜੀ ਹੁਣ ਫੇਸ਼ੀਅਲ ਕਰਾਉਣ ਲੱਗ ਗਈ ਆ।
ਮੇਰਾ ਫੋਨ ਆ, ਫੋਨ ਕਰੀ ਸਿੱਧੂ ਮੂਸੇਵਾਲੇ ਸੌਂਗ।
ਲੈ ਉੱਠ ਕੇ ਵੀ ਦੇਖਦੀ ਹੈ ਵੀ ਮੈਂ ਕਿੱਦਾਂ ਦੀ ਲੱਗਦੀ, ਉਦਾਂ ਦੀ ਲੱਗਦੀ ਮੇਰੀ ਭੈਣ ਜਿੱਦਾਂ ਦੀ ਤੂੰ ਪਹਿਲਾਂ ਸੀਗੀ।
ਹਾਂਜੀ ਦੀਦੀ। ਹਾਂਜੀ ਪ੍ਰੀਤ, ਕਿਵੇਂ ਲੱਗਿਆ ਮੇਕਅਪ ਆਪਣਾ ਜੀ?
ਉਹਨੂੰ ਕੀ ਪੁੱਛਦੀ ਆ ਭੋਲੇ ਪੰਛੀ ਨੂੰ, ਮੈਨੂੰ ਪੁੱਛ, ਜਮਾ ਹੀ ਨਹੀਂ ਮੈਨੂੰ ਸੋਹਣਾ ਲੱਗਾ ਮੇਕਅਪ। ਯਾਰ ਏਦਾਂ ਦਾ ਮੇਕਅਪ ਤਾਂ ਲੋਕੀ ਘਰੇ ਹੀ ਕਰ ਲੈਂਦੇ ਆ, ਵਿਆਹ ਵਾਲਾ ਮੇਕਅਪ ਥੋੜੀ ਆ। ਉਹਦੇ ਗਲੋ ਹੀ ਹੈ ਨੀਗਾ ਫੇਸ ਤੇ ਮਾੜਾ ਵੀ, ਵਿਆਹ ਵਾਲਾ ਕੁਛ ਵੀ ਨਹੀਂ ਹੈਗਾ। ਤੇ ਹੇਅਰ ਸਟਾਈਲ ਤਾਂ ਉਹ ਏਦਾਂ ਦਾ ਰੋਜ਼ ਹੀ ਕਰਕੇ ਘੁੰਮਦੀ ਹੁੰਦੀ, ਮਾੜਾ ਜਿਹਾ ਕੁਛ ਡਿਫਰੈਂਟ ਕਰ ਦਿੰਦੇ ਉਹਦੇ ਹੇਅਰ ਸਟਾਈਲ ਵੀ।
ਇਹ ਆਪਣੇ ਵਾਲ ਹੋ ਰਿਹਾ ਫਿਰ ਨਾ ਤੇ ਹੁਣ ਆਪਾਂ ਰੈਡੀ ਹੋ ਰਹੇ ਆ।
ਤੈਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ, ਤੂੰ ਤਾਂ ਉਹੀ ਬਹਿ ਜਾਂਦੀ ਹਰ ਜਗ੍ਹਾ ਰਾੜੀ ਹੋਣ ਲਈ।
ਮੈਂ ਇੱਥੇ ਕਰਵਾਉਣਾ।
ਅੱਛਾ ਜੀ, ਕੋਈ ਗੱਲ ਨਹੀਂ, ਆ ਜਾਓ।
ਰੱਬ ਮੇਰਾ ਵੀ ਥੋੜਾ ਜਿਹਾ ਹੋਏ, ਮੇਰਾ ਤਾਂ ਆਉਂਦਾ ਹੀ ਨਹੀਂ।
ਤੇ ਦੇ ਉਹਦੇ ਗਲ 'ਚ ਮਾੜਾ ਜਿਹਾ ਅੰਗੂਠਾ ਤੇ ਉਹਨੂੰ ਕਹਿ ਤੂੰ ਕਰਾ ਵਿਆਹ, ਕਦੋਂ ਕਰਾਉਣਾ ਆ, ਬੁੱਢੇ ਹੋ ਕੇ ਕਰਾਉਣਾ ਆ? ਨਹੀਂ ਤਾਂ ਮੁੜ ਕੇ ਹਾਸਾ ਹੀ ਨਾ ਹੋ ਜਵੇ ਲੋਕਾਂ ਦਾ। ਸੋਨੂੰ ਕੌਰ ਨੇ ਨਾ ਕੋਈ ਕੋਟੀ ਪਾਈ ਤੇ ਨਾ ਕੋਈ ਸ਼ਾਲ ਲਿਆ, ਬਸ ਪੈਰਾਂ 'ਚ ਜਰਾਬਾਂ ਜ਼ਰੂਰ ਪਾਈਆਂ ਆ। ਵੀ ਤੇਰੇ ਪੈਰਾਂ ਨੂੰ ਠੰਡ ਲੱਗਦੀ ਕੱਲੀ? ਇਹ ਦੇਖ ਲਾ, ਉਹਨੂੰ ਉੱਥੇ ਤਿਆਰ ਕਰਾਉਣ ਤੋਂ ਬਾਅਦ ਹੁਣ ਮੋਟਰਸਾਈਕਲ ਤੇ ਲੈ ਕੇ ਚੱਲੇ ਆ ਘਰ ਨੂੰ, ਵੀ ਜੇ ਉਹਦੀਆਂ ਪਲਕਾਂ ਪੁਲਕਾਂ ਉੱਡ ਗਈਆਂ ਹਵਾ ਦੇ ਨਾਲ। ਮੈਨੂੰ ਬਹੁਤ ਡਰ ਲੱਗਾ ਆਹ ਗੱਲ ਸੋਚ ਕੇ।
ਜੀ ਆਪਣਾ ਮੇਕਅਪ ਹੋ ਗਿਆ ਸੀ ਡਨ ਤੇ ਦੀਪ। ਹਾਂਜੀ, ਕਿੱਦਾਂ? ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਕਰਦੇ ਤੁਸੀਂ ਜਮੇ ਘੈਂਟ ਹੋਵੋਗੇ।
ਆ ਗਏ ਫਿਰ?
ਅੱਜ ਆਪਾਂ ਆ ਗਏ ਤੇ ਅੱਜ ਆਪਾਂ ਤੁਹਾਡੇ ਵਾਸਤੇ ਮੈਂ ਕੀ ਲੈ ਕੇ ਆਉਣਾ ਸੀ?
ਕੀ ਲੈ ਕੇ ਆਏ ਮੇਰੇ ਲਈ?
ਅੱਛਾ, ਇਹ ਉਹਨੂੰ ਕਹੀ ਜਾਂਦੀ ਕੀ ਲੈ ਕੇ ਆਇਆ ਮੇਰੇ ਲਈ, ਤੇ ਉਹ ਕਹੀ ਜਾਂਦਾ ਮੈਂ ਤੁਹਾਡੇ ਵਾਸਤੇ ਕੀ ਲੈ ਕੇ ਆਉਣਾ ਸੀ। ਉਹ ਰਿਸਪੈਕਟ ਨਾਲ ਬੋਲਦਾ ਤੇ ਇਹ ਕਮਲੀ ਜੀ ਉਦਾਂ ਹੀ। ਇਹ ਸੱਚੀ ਇਹਨੂੰ ਬੋਲਣਾ ਆਉਂਦਾ ਹੀ ਨਹੀਂ ਕੁੜੀ ਨੂੰ। ਇਹਨੂੰ ਨਾ ਲੋਕੀ ਕਮੈਂਟ ਵੀ ਕਰਦੇ ਹੁਣ ਤਾਂ, ਪਹਿਲਾਂ ਪਹਿਲਾਂ ਨਹੀਂ ਸੀ ਕਰਦੇ। ਇਹਨੂੰ ਫਿਰ ਵੀ ਨਹੀਂ ਪਤਾ ਲੱਗਦਾ ਹੈਗਾ।
ਮੈਂ ਤਾਂ ਘਰੋਂ ਆਇਆ।
ਤੇ ਮੈਂ ਤੁਹਾਡੇ ਲਈ ਕੁਛ ਲੈ ਕੇ ਆਂਦਾ।
ਕੀ ਲੈ ਕੇ ਆਂਦਾ?
ਹੱਥ ਕਰੋ।
ਹੱਥ ਸੁੰਨੇ ਆ ਅੱਜ ਕੱਲ।
ਕਰੋ ਤਾਂ ਸਹੀ, ਮੈਂ ਕੁਛ ਦਵਾਂਗਾ ਤੁਹਾਨੂੰ।
ਹਲੋ।
ਆਹ ਲਓ ਤੁਹਾਡੇ ਲਈ ਸਟ੍ਰਿੰਗ। ਕਿੱਦਾਂ ਲੱਗੀ?
ਘੈਂਟ, ਠੀਕ ਹੈ, ਕੜੇ ਦੇ ਨਾਲ ਮੈਚਿੰਗ ਹੀ ਕਰ ਗਈ।
ਅੱਛਾ, ਠੀਕ ਹੈ ਕਿ ਸਾਈਜ਼ ਸਹੀ ਹੈ?
ਹਾਂ, ਸਹੀ ਹੈ ਯਾਰ।
ਦੇਖੋ ਜੀ, ਮੈਂ ਦੀਪ ਨੂੰ ਰਿੰਗ ਲੈ ਕੇ ਲਿਆ ਕੇ ਦਿੱਤੀ ਆ, ਸੋਹਣੀ ਲੱਗਿਆ।
ਸੋਹਣੀ ਲੱਗਦੀ ਹੈ।
ਲੈ ਤਾਂ ਇੱਕਦਮ ਉਹਦੀ ਉਂਗਲੀ ਜੇ ਪਾਈ ਵੀ ਨਹੀਂ, ਨਾਲ ਹੀ ਪੁੱਛਣ ਲੱਗੀ ਕਿੱਦਾਂ ਦੀ ਲੱਗੀ। ਬਸ ਏਦਾਂ ਆ ਵੀ ਅਗਲਾ ਟੱਪ ਕੇ ਖੁਸ਼ੀ ਦੇ ਨਾਲ ਪਾਗਲ ਹੋ ਜਾਵੇ ਰਿੰਗ ਦੇਖ ਕੇ। ਤੇ ਨਾਲੇ ਹਾਂ, ਰਿੰਗ ਵੇਚ ਕੇ ਯਾਰ ਤੂੰ ਉਹਦਾ ਕਰ ਦਿੰਦੀ ਵਿਆਹ ਵਿਚਾਰੀ ਆਪਣੀ ਭੈਣ ਦਾ। ਉਹ ਤਾਂ ਤੁਸੀਂ ਏਦਾਂ ਕੀਤਾ ਵੀ ਜਿੱਦਾਂ ਕਿਸੇ ਨੇ ਪਾਰਟੀਸਪੇਟ ਹੀ ਨਹੀਂ ਕੀਤਾ ਹੁੰਦਾ ਵਿਆਹ ਦੇ ਵਿੱਚ। ਕੱਲੀ ਸੋਨੂੰ ਕੌਰ ਹੀ ਸੀ ਮੂਹਰੇ ਮੂਹਰੇ ਟੱਪਦੀ, ਬਾਕੀ ਮੈਨੂੰ ਘਰ ਦਾ ਕੋਈ ਜੀ ਨਹੀਂ ਲੱਗਾ ਵੀ ਕਿਸੇ ਨੂੰ ਇੰਟਰਸਟ ਸੀਗਾ ਵਿਆਹ ਦੇ ਵਿੱਚ। ਕਿਤੇ ਉਹਨੇ ਆਪਣੀ ਮਰਜ਼ੀ ਨਾਲ ਤਾਂ ਨਹੀਂ ਕੀਤਾ ਵੀ ਘਰ ਦੇ ਸਹਿਮਤ ਹੀ ਨਾ ਹੋਣ।
ਆਂਟੀ ਤੇ ਦੀਦੀ ਆਪਣੀ ਚੱਲ ਕੇ ਸਾਡੀ ਫੈਮਿਲੀ ਖੜੀ ਆ, ਹੁਣ ਆਪਾਂ ਚੱਲੇ ਆ ਘਰੇ।
ਮੈਂ ਕਰਦੇ
ਮੈਂ ਮੇਰੀ ਚਾਚੀ ਨਾਲ ਉੱਤੇ ਜਾ ਵੜੀ।
ਨਹੀਂ, ਗੁਰਦੁਆਰੇ ਦੀ ਵੀ ਨਹੀਂ ਇਹਨੇ ਕੋਈ ਕਲਿੱਪ ਲਾਈ, ਨਾ ਕੋਈ ਲਾਵਾਂ ਦੀ, ਨਾ ਕੋਈ ਹੋਰ, ਨਾ ਉਹਦੀ ਕੋਈ ਡੋਲੀ ਜਾਂਦੀ ਦੀ। ਇਹ ਕਿੱਦਾਂ ਦਾ ਵਿਆਹ ਸੀਗਾ? ਸਾਨੂੰ ਕੁਛ ਦਿਖਾਇਆ ਹੀ ਨਹੀਂ ਹੈਗਾ। ਅਸੀਂ ਕਾਹਦੀ ਫੈਮਿਲੀ ਹੈ ਤੇਰੀ ਸੋਨੂੰ ਕੌਰ, ਦੱਸ ਮੈਨੂੰ, ਝੂਠ ਬੋਲਦੀ ਹੈ ਫਿਰ ਤੂੰ? ਅੱਛਾ, ਫੇਰ ਸੋਨੂੰ ਕੌਰ ਮੂਵੀ ਦੇਖਣ ਚਲੀ ਗਈ ਆਪਣੇ ਮੰਗੇਤਰ ਦੇ ਨਾਲ, ਤੇ ਨਾਲ ਉਹ ਆਪਣਾ ਇੱਕ ਦੋਸਤ ਪੱਕਾ ਹੀ ਚੱਕ ਕੇ ਲੈ ਕੇ ਆਉਂਦਾ ਹੁੰਦਾ। ਇਹ ਤਿੱਕੜੀ ਪਤਾ ਨਹੀਂ ਕੀ ਕਰਦੀ ਰਹਿੰਦੀ ਵੀ ਤੁਸੀਂ ਦੋਵੇਂ ਜਾਣੇ ਜਾਓ, ਕਪਲ ਆ ਤੁਸੀਂ, ਆਪਣਾ ਟਾਈਮ ਸਪੈਂਡ ਕਰੋ ਹਨਾ। ਪਰ ਇੱਕ ਨਾਲ ਉਹ ਹੋਰ ਚੱਕ ਲਿਆਂਦਾ ਹੁੰਦਾ ਹੈ, ਗੱਭੇ ਉਹ ਬੈਠਾ ਹੁੰਦਾ ਵਿਚਕਾਰ, ਇੱਕ ਪਾਸੇ ਉਹਦੇ ਸੋਨੂੰ ਕੌਰ ਬੈਠੀ ਥੀਏਟਰ 'ਚ, ਇੱਕ ਪਾਸੇ ਉਹ ਮੁੰਡਾ ਬੈਠਾ। ਕੀ ਕੰਮ ਹੈ ਯਾਰ ਤੁਹਾਡਾ ਇਹ? ਤੇ ਅੱਧੀ ਪਚੱਧੀ ਫਿਲਮ ਤਾਂ ਇਹਨਾਂ ਨੇ ਲੋਕਾਂ ਨੂੰ ਆਪਣੇ ਵਲੌਗ 'ਚ ਦਿਖਾਤੀ। ਪਤਾ ਨਹੀਂ ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਵਲੌਗ ਨਾ ਬਣਾਓ, ਏਦਾਂ ਨਹੀਂ ਬਣਾ ਸਕਦੇ ਹੈਗੇ।
ਤੇ ਉੱਪਰੋਂ ਫਲੈਸ਼ ਲਾਈਟ ਲਾ ਕੇ ਥੀਏਟਰ 'ਚ ਬੈਠੇ ਆ, ਆਪਣੀ ਵੀਡੀਓ ਬਣਾਈ ਜਾਂਦੇ ਆ। ਇਹਨਾਂ ਨੂੰ ਜਮਾਂ ਵੀ ਔਕਵਰਡ ਨਹੀਂ ਫੀਲ ਹੁੰਦਾ ਹੈਗਾ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਘਰ ਦੇਖਣ, ਜੋ ਕਿ ਆਪਾਂ ਨਵਾਂ ਘਰ ਲੈਣ ਲੱਗੇ ਆ। ਤੇ ਬਾਕੀ ਮਿਲਦੇ ਆਪਾਂ ਅੱਗੇ, ਤੇ ਆਪਣੇ ਵਲੌਗ ਨਾਲ ਬਣੇ ਰਹੋ ਤੇ ਕਮੈਂਟ ਕਰਕੇ ਦੱਸੋ ਵੀ ਆਪਣਾ ਵਲੌਗ ਕਿੱਦਾਂ ਲੱਗਿਆ। ਤੇ ਹੁਣ ਆਪਾਂ ਰੈਡੀ ਹੋ ਕੇ ਅਸੀਂ ਚੱਲੇ ਆ।
ਤੇ ਕਹਿੰਦੀ ਨਵਾਂ ਘਰ ਲੈਣ ਲੱਗੇ। ਮੈਂ ਸੋਚਿਆ, ਮੈਂ ਕਿਹਾ ਹੋ ਸਕਦਾ YouTube ਤੋਂ ਪੈਸੇ ਕਮਾ ਲਏ ਹੋਣ ਵਧੀਆ ਹਨਾ, ਨਵਾਂ ਘਰ ਬਣਾ ਲਿਆ ਹੋਵੇ। ਪਰ ਥੋੜੇ ਟਾਈਮ ਬਾਅਦ ਕਹਿੰਦੀ
ਤੇ ਮਕਾਨ ਮਾਲਿਕ ਆ ਗਏ ਤੇ ਆਪਾਂ ਹੁਣ ਚੱਲੇ ਆ, ਦੇਖਦੇ ਆ ਕਿੰਨਾ ਰੇਟ ਕਹਿੰਦੇ ਆ, ਕਿੰਨਾ ਕੋਈ ਕੀ ਕੁਛ ਆ ਹਨਾ।
ਤੇ ਉੱਥੇ ਫਿਰ ਇਹਨਾਂ ਦੀ ਗੱਲ ਬਣ ਗਈ, ਕਿਉਂਕਿ ਮਕਾਨ ਮਾਲਕ ਨੇ ਜਿਹੜਾ ਕਿਰਾਇਆ ਦੱਸਿਆ ਸੀਗਾ ਉਹ ਇਹਨਾਂ ਨੂੰ ਵਧੀਆ ਲੱਗਾ। ਇਹਨਾਂ ਨੇ ਉੱਥੇ ਚਾਬੀਆਂ ਫੜ ਲਈਆਂ ਤੇ ਉੱਥੇ ਇਹਨਾਂ ਨੇ ਝਾੜੂ ਚੱਕ ਲਿਆ, ਉਸ ਟਾਈਮ ਵਾਈਪਰ ਚੱਕ ਲਿਆ, ਉੱਥੇ ਇਹਨਾਂ ਨੇ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਜੇ ਘਰ ਮੁੱਲ ਲਿਆ ਹੋਵੇ, ਇੰਨੀ ਛੇਤੀ ਥੋੜੀ ਕੋਈ ਚਾਬੀਆਂ ਦੇ ਦਿੰਦਾ ਹੁੰਦਾ ਵੀ ਸਫਾਈ ਕਰ ਲਓ ਹੁਣੇ।
ਬਾਕੀ ਦਿਖਾਉਂਦੇ ਆ ਆਪਾਂ ਅੱਗੇ।
ਇਹ ਥੋੜੀ ਨਾ।
ਧੋ ਲਿਆ ਕਰੀਏ ਇਹਨੂੰ ਹੁਣ।
ਨਹੀਂ, ਟਾਈਮ ਹੈ ਤਾਂ ਸਾਫ।
ਲਓ ਜੀ, ਇਹ ਆਪਣਾ ਇੱਕ ਕਮਰਾ, ਦੋ ਕਮਰੇ ਆ ਤੇ ਬਾਥਰੂਮ ਦਾ ਮਕਾਨ।
ਇਹ ਜਿਹੜੀ ਕੁੜੀ ਦਾ ਵਿਆਹ ਹੋਇਆ ਨਾ ਹੁਣ, ਉਹਨੇ ਕਿਰਾਏ ਤੇ ਲਿਆ ਘਰ, ਉਹਨੇ ਇੱਥੇ ਰਹਿਣਾ ਆ। ਤੇ ਆ ਸੋਨੂ ਕੌਰ ਕਿੱਦਾਂ ਕਰੀ ਜਾਂਦੀ, ਇਹ ਆਪਣਾ ਪਹਿਲਾ ਕਮਰਾ ਜੀ, ਆਹ ਆਪਣਾ ਦੂਜਾ ਕਮਰਾ। ਤੇਰਾ ਕੀ ਆ ਵਿੱਚ? ਕੁਛ ਵੀ ਨਹੀਂ ਹੈਗਾ, ਤੂੰ ਉਹਦੇ ਕੈਮਰਾ ਚੱਕ ਕੇ ਤੁਰੀ ਫਿਰਦੀ ਆ।
ਸਾਰੇ ਜਾਣੇ ਦੇਖ ਹੀ ਲਓ, ਫਰਸ਼ ਘੈਂਟ ਲੱਗੀ ਆ। ਹੁਣ ਅਸੀਂ ਉੱਪਰ ਦੇਖ ਕੇ ਆਉਂਦੇ ਆ। ਪਰ ਅੱਜ ਬਸ ਸਫਾਈ ਕਰਨ ਵਾਲੀ ਆ ਤੇ ਅੱਜ ਆਪਾਂ ਸਫਾਈ ਕਰ ਦਾਂਗੇ ਤੇ ਘਰ ਬਹੁਤ ਸੋਹਣਾ ਬਣ ਜੂਗਾ।
ਮੈਂ ਵੀ ਸੋਚਾਂ, ਮੈਂ ਕਿਹਾ ਸੋਨੂ ਕੌਰ ਦੇ ਨਾ ਮਾਂ ਪਿਓ ਆਏ ਆ, ਨਾ ਕੋਈ ਹੋਰ ਵੱਡਾ ਬੰਦਾ ਆਇਆ, ਇਹਨੂੰ ਸਰਪੰਚਣੀ ਨੂੰ ਮੂਹਰੇ ਤੋਰਿਆ ਹੈ ਘਰ ਖਰੀਦਣ। ਮੈਨੂੰ ਕੀ ਪਤਾ ਸੀ ਉਹ ਖਰੀਦਣਾ ਥੋੜੀ, ਕਿਰਾਏ ਤੇ ਲੈਣਾ ਸੀਗਾ ਵੀ ਇਹਦੀ ਭੈਣ ਨੇ। ਸੋਨੂ ਕੌਰ ਨੇ ਨਾ ਜਿਹੜਾ ਥੰਬਨੇਲ ਬਣਾਇਆ ਸੀਗਾ ਵੀ ਅਸੀਂ ਨਵਾਂ ਘਰ ਖਰੀਦਣ ਲੱਗੇ ਆ, ਤੇ ਉਹ 1.5 ਲੱਖ ਬੰਦੇ ਨੇ ਦੇਖਿਆ। ਤੇ ਦੇਖਿਆ ਕਿ ਉਹ 1.5 ਲੱਖ ਬੰਦੇ ਨੇ ਇਹਨਾਂ ਨੂੰ ਸਫਾਈ ਕਰਦੀਆਂ ਨੂੰ, ਝਾੜੂ ਪੋਚਾ ਕਰੀ ਜਾਂਦੀ ਆ, ਫਰਸ਼ ਧੋਈ ਜਾਂਦੀ ਆ, ਲੋਕੀ ਇਹੀ ਦੇਖੀ ਜਾਂਦੇ ਆ। ਮੈਂ ਵੀ ਵਿੱਚ ਹੀ ਆ ਉਹਨਾਂ ਲੋਕਾਂ ਦੇ। ਅੱਛਾ, ਹੁਣ ਆਪਾਂ ਦੇਖਦੇ ਹਾਂ ਮੇਕਅਪ ਟਿਪਸ। ਕਿਸੇ ਵੀ ਕੁੜੀ ਦਾ ਜਦੋਂ ਵਿਆਹ ਹੁੰਦਾ, ਖਾਸ ਕਰਕੇ ਜਿਹੜੀਆਂ ਵਲੌਗਰ ਆ, ਇਹਨਾਂ ਨੂੰ ਇਦਾਂ ਲੱਗਦਾ ਵਿਆਹ ਤੋਂ ਬਾਅਦ ਕਿ ਅਸੀਂ ਤਾਂ ਮੇਕਅਪ ਆਰਟਿਸਟ ਬਣ ਗਏ, ਹੁਣ ਅਸੀਂ ਲੋਕਾਂ ਨੂੰ ਵੀ ਸਲਾਹਾਂ ਦਈਏ ਕਿ ਮੇਕਅਪ ਕਿੱਦਾਂ ਕਰਨਾ ਆ। ਪਰ ਉਹਦੇ ਤੋਂ ਪਹਿਲਾਂ ਆਪਾਂ ਦੇਖਾਂਗੇ ਇੱਕ ਹੋਰ ਚੀਜ਼ ਬਹੁਤ ਜ਼ਰੂਰੀ ਆ। ਜਿਹੜੀ ਕੁੜੀ ਹੁਣ ਮੇਕਅਪ ਟਿਪਸ ਦਊਗੀ ਨਾ, ਪਹਿਲਾਂ ਇਹ ਸੋਨੂ ਕੌਰ ਦੇ ਘਰ ਵਾਲੇ ਦੀ ਗੋਦ ਵਿੱਚ ਬੈਠੀ ਸੀਗੀ, ਹੁਣ ਇਹ ਪਤਾ ਨਹੀਂ ਕਿਹਦੀ ਗੋਦ 'ਚ ਬੈਠੀ। ਯਾਰ, ਇਹਨੂੰ ਕੋਈ ਸੀਟ ਹੀ ਨਹੀਂ ਦਿੰਦਾ ਬੈਠਣ ਲਈ, ਇਹਨੂੰ ਸੀਟ ਦੇ ਦਿਆ ਕਰੋ ਪਲੀਜ਼, ਇਹ ਲੋਕਾਂ ਦੀ ਗੋਦ 'ਚ ਹੀ ਬੈਠ ਕੇ ਚੱਲ ਜਾਂਦੀ ਆ।
Come on, please. Are you kidding? ਤੁਸੀਂ ਬੱਚੇ ਹੋ?
So hi YouTube family, so welcome back to my YouTube channel. So ਸਾਰੇ ਕਈ ਜਣੇ ਨਾ ਕਮੈਂਟ ਕਰ ਰਹੇ ਸੀਗੇ ਕਿ ਤੁਸੀਂ ਮੇਕਅਪ ਵਾਲਾ ਵਲੌਗ ਲੈ ਕੇ ਆਓ, ਕਿ ਤੁਸੀਂ ਆਪਣੇ ਫੇਸ ਤੇ ਮੇਕਅਪ ਕਿੱਦਾਂ ਅਪਲਾਈ ਕਰਦੇ। ਸੋ ਅੱਜ ਦਾ ਵਲੌਗ ਹੈਗਾ ਆ ਮੇਕਅਪ ਤੇ। ਸੋ
ਅੱਛਾ, ਕਮੈਂਟ ਇਹਨਾਂ ਦੇ ਸਾਰੇ ਵਲੌਗਾਂ ਦੇ ਬੰਦ ਆ, ਪਤਾ ਨਹੀਂ ਲੋਕੀ ਇਹਨਾਂ ਨੂੰ ਕਿੱਥੇ ਕਮੈਂਟ ਕਰੀ ਜਾਂਦੇ ਆ, ਆਪਣੇ ਕੋਲੋਂ ਕੁਝ ਵੀ ਕਹਿ ਦਿੰਦੇ ਆ ਹਨਾ। ਜਿਹੜੀ ਵੀਡੀਓ ਬਣਾਉਣ ਨੂੰ ਦਿਲ ਕਰਦਾ ਉਹੀ ਕਹਿ ਦਿੰਦੇ, ਲੋਕਾਂ ਨੇ ਕਮੈਂਟ ਕੀਤੇ ਸੀ, ਅਸੀਂ ਤਾਂ ਲੈ ਕੇ ਆਏ ਆ ਇਹ ਵੀਡੀਓ। ਪਾਗਲ ਹੀ ਬਣਾਉਂਦੇ ਰਹਿੰਦੇ ਲੋਕਾਂ ਨੂੰ ਇਹ।
ਮੈਂ ਤੁਹਾਨੂੰ ਮੇਕਅਪ 1 ਬਾਈ 1 ਸਟੈਪ ਕਰਕੇ ਦਿਖਾਉਂਗੀ। ਸੋ ਦੀਦੀ ਸਾਡੇ ਨਾਲ ਆ, ਇਹਨਾਂ ਨੂੰ ਵਲੌਗ 'ਚ ਨਹੀਂ ਹੈ ਨਾ, ਇਹ ਜਸਟ ਵੈਸੇ ਕੋਲ ਬੈਠੇ ਆ। ਸੋ ਅੱਜ ਮੈਂ ਵਲੌਗ ਸਟਾਰਟ ਕੀਤਾ because ਇਹ ਮੇਕਅਪ ਤੇ ਸੀਗਾ। ਸੋ ਹੱਬੀ ਜੀ ਕਿਤੇ ਗਏ ਹੋਏ ਆ, ਸੋ ਉਹ ਅੱਜ ਵਲੌਗ ਦੀ ਸਟਾਰਟਿੰਗ 'ਚ ਵੀ ਨਹੀਂ ਆਏ।
ਹਬੀ ਜੀ, ਯਾਰ ਮੈਨੂੰ ਲੱਗਦਾ ਇਹ ਉਹ ਪ੍ਰਜਾਤੀ ਹੈ ਨਾ ਜਿਹੜੀ ਹਬੀ ਜੀ, ਵਾਈਫੀ ਜੀ, ਇੰਸਟਾਗ੍ਰਾਮ ਤੇ ਵੀ ਨਾ ਇਦਾਂ ਦੀਆਂ ਆਈਡੀਆਂ ਬਣਾਈਆਂ ਹੁੰਦੀਆਂ ਨਾ, ਦਿਲ ਬਣਾ ਬਣਾ ਕੇ ਹਬੀ, ਵਾਈਫੀ, ਫਲਾਨਾ, ਇਹ ਵੋ। ਯਾਰ ਤੂੰ ਉਦਾਂ ਕਹਿ ਦੇ ਉਹ ਕਿਤੇ ਗਏ ਹੋਏ ਅੱਜ, ਹਬੀ ਜੀ, ਲੈ ਦੱਸ ਤਾਂ ਸਹੀ ਉਦਾਂ।
ਸੋ ਪਲੀਜ਼ ਸਾਡੇ ਵਲੌਗ ਦੇ ਨਾਲ ਇੱਦਾਂ ਬਣੇ ਰਹੀਓ। ਸੋ ਮੈਂ ਤੁਹਾਨੂੰ ਵਨ ਬਾਈ ਵਨ ਆਪਣੇ ਫੇਸ ਤੇ ਮੇਕਅਪ ਅਪਲਾਈ ਕਰਕੇ ਦਿਖਾਊਂਗਾ ਜੋ
ਅਪਲਾਈ ਕਰਕੇ ਦਿਖਾਊਂਗਾ। ਸਿਆਣੇ ਬੰਦਿਆਂ ਨੇ ਲੈਂਗੁਏਜ ਏਦਾਂ ਕਿਉਂ ਬਣਾਈ ਆ ਵੀ ਦਿਖਾਊਂਗਾ ਕੌਣ ਵਰਤੂਗਾ, ਦਿਖਾਊਂਗੀ ਕੌਣ ਵਰਤੂਗਾ? ਇਹਦਾ ਕੋਈ ਮਤਲਬ ਆ? ਉਦਾਂ ਨਹੀਂ ਬਣਾਤਾ ਲੋਕਾਂ ਨੇ ਇਹ ਚੀਜ਼ਾਂ। ਯਾਰ ਹੁਣ ਮੰਨ ਲਓ ਮੈਂ ਅੱਖਾਂ ਬੰਦ ਕਰਕੇ ਆਹ ਵੀਡੀਓ ਦੇਖਾਂ, ਮੈਨੂੰ ਇਦਾਂ ਲੱਗਣਾ ਕਿ ਆਵਾਜ਼ ਤਾਂ ਯਾਰ ਕੁੜੀ ਦੀ ਹੈ ਤੇ ਗੱਲ ਵੀ ਮੇਕਅਪ ਦੀ ਹੁੰਦੀ ਪਈ ਆ, ਮੁੰਡਾ ਤਾਂ ਹੈ ਨਹੀਂਗਾ, ਪਰ ਬੋਲਦਾ ਹੀ ਦਿਖਾਊਂਗਾ ਯਾਰ, ਕਿਤੇ ਖੁਸਰਾ ਤਾਂ ਨਹੀਂ ਹੈਗਾ।
Oh my God, come on, baby.
ਫਿਰ ਇਹਨੂੰ ਇਹਦੇ ਨਾਲ, ਸੋ ਇਹਨੂੰ ਆਪਣੇ ਫੇਸ ਤੇ ਤੁਸੀਂ ਅਪਲਾਈ ਕਰ ਲੈਣਾ।
ਸਭ ਤੋਂ ਪਹਿਲਾਂ ਮੈਨੂੰ ਇਹ ਦੱਸ, ਤੂੰ ਬੈਠੀ ਕਿੱਥੇ ਆ? ਬੱਸ ਸਟੈਂਡ ਤੇ ਤਾਂ ਨਹੀਂ ਬੈਠੀ ਹੈਗੀ? ਕਦੇ ਪਿੱਛੋਂ ਕੋਈ ਟੈਂਪੂ ਆ ਜਾਂਦਾ ਹੈ, ਕਦੇ ਦੁੱਗ ਦੁੱਗ ਆ ਜਾਂਦਾ ਹੈ, ਕਦੇ ਕੁਛ ਆ ਜਾਂਦਾ ਹੈ, ਕਦੇ ਕੋਈ ਗਾਣੇ ਲਾ ਕੇ ਉੱਚੀ ਦੇਣੀ ਲੰਘ ਜਾਂਦਾ। ਕਿੱਥੇ ਬੈਠੀ ਆ ਤੂੰ? ਕਿੱਥੇ ਬੈਠ ਕੇ ਮੇਕਅਪ ਟਿਪਸ ਦੇਣ ਲੱਗੀ ਆ?
ਬਾਕੀ ਜੇਕਰ ਕੁਛ ਵੀ ਪ੍ਰੋਡਕਟ ਵਗੈਰਾ ਜੇ ਤੁਸੀਂ ਕਹਿੰਦੇ ਹੋ ਐਡਵਾਈਸ ਦੇ ਸਕਦੇ ਹੋ, ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਆ।
ਤੇ ਕਮੈਂਟ ਬਾਕਸ ਤਾਂ ਤੁਸੀਂ ਬੰਦ ਕੀਤਾ ਹੈ, ਤੇ ਕਿੱਥੇ ਦੱਸੀਏ ਅਸੀਂ ਤੁਹਾਨੂੰ ਆ ਕੇ ਹੁਣ?
ਸਕਿਨ ਟੋਨ ਦਾ ਤੁਹਾਡਾ ਫੇਸ ਹੈ, ਉਸ ਸਕਿਨ ਟੋਨ ਦੇ ਅਕੋਰਡਿੰਗ ਤੁਹਾਨੂੰ ਕੋਈ ਵੀ ਕਲਰ ਅਵੇਲੇਬਲ ਹੋ ਸਕਦੇ ਇਹਦੇ 'ਚ, ਹੈ ਨਾ।
ਮਤਲਬ ਕੀ ਬਣਿਆ ਯਾਰ ਇਹਨਾਂ, ਮੈਨੂੰ ਤਾਂ ਇਹਨਾਂ ਦੀਆਂ ਗੱਲਾਂ ਹੀ ਨਹੀਂ ਸਮਝ ਲੱਗਦੀਆਂ। ਏਦਾਂ ਲੱਗਦਾ ਇਹ ਤਾਂ ਪਤਾ ਨਹੀਂ ਕਿਸੇ ਕੋਡ ਵਰਡ 'ਚ ਗੱਲਾਂ ਕਰਦੇ ਆ ਵੀ ਸਾਡੇ ਲਈ ਨਹੀਂ ਹੈਗੀਆਂ ਇਹ ਗੱਲਾਂ, ਆਮ ਲੋਕਾਂ ਲਈ। ਯਾਰ ਕਿਸੇ ਵੀ ਕਲਰ 'ਚ ਅਵੇਲੇਬਲ ਹੋ ਸਕਦੇ ਆ, ਸਾਨੂੰ ਕੀ ਮਤਲਬ ਇਹਦਾ? ਜਦੋਂ ਵੀ ਮੂੰਹ ਦੇ ਉੱਪਰ ਕੁਝ ਲਾਉਣਾ ਹੁੰਦਾ, ਮੂੰਹ ਦੇ ਮੂਹਰੇ ਛੋਟਾ ਸ਼ੀਸ਼ਾ ਕਰ ਲੈਂਦੀ ਆ। ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਤੂੰ ਕੀ ਕਰਨਾ ਚਾਹੁੰਦੀ ਆ ਜਾਂ ਕੀ ਦਿਖਾਉਣਾ ਚਾਹੁੰਦੀ ਆ? ਜੇ ਕਿਸੇ ਨੂੰ ਬਲੈਂਡ ਹੀ ਨਾ ਕਰਨਾ ਆਉਂਦਾ ਹੋਵੇ ਬੰਦੇ ਨੂੰ, ਉਹ ਕਿੱਦਾਂ ਸਿੱਖੂਗਾ ਤੇਰਾ ਵਲੌਗ ਦੇਖ ਕੇ?
ਛੋਟੇ ਮਿਰਰ ਦਾ। ਜੇਕਰ ਤੁਸੀਂ ਟੂ ਕਲਰ ਨੂੰ ਕੰਬਾਈਨ ਕਰੋਗੇ ਤਾਂ ਇੱਕ ਨਿਊ ਕਲਰ ਬਣ ਜਾਂਦਾ ਹੈ। ਸੋ ਜੇਕਰ ਕੋਈ ਮਤਲਬ ਯੂਨੀਕ ਜਿਹਾ ਕਲਰ ਬਣਾਉਣਾ ਹੋਵੇ, ਸੋ ਮੰਨ ਕੇ ਚੱਲੋ ਕੋਈ ਵੀ ਪਰਪਲ ਜਾਂ ਕੋਈ ਗੋਲਡਨ ਮਿਕਸ ਕਰਕੇ ਬਹੁਤ ਹੀ ਲਾਈਟ ਕਲਰ, ਪਿਆਰਾ ਜਿਹਾ ਕਲਰ ਬਣੇਗਾ। ਸੋ ਤੁਸੀਂ ਇਦਾਂ ਵੀ ਬਣਾ ਕੇ ਆਪਣੀ ਆਈਜ਼ ਦੇ ਉੱਪਰ ਅਪਲਾਈ ਕਰ ਸਕਦੇ ਹੋ। ਸੋ
ਐਡੇ ਐਡੇ ਸੀਕ੍ਰੇਟ ਦੱਸੀ ਜਾਂਦੀ ਆ ਤੂੰ, ਦੁਕਾਨਾਂ ਨਾ ਬੰਦ ਕਰਾ ਦੀਂ ਲੋਕਾਂ ਦੀਆਂ। ਹਾਂ ਗੱਲ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੋਣੀ ਵੀ ਦੋ ਰੰਗ ਏਦਾਂ ਕੰਬਾਈਨ ਕਰਕੇ ਉਹਨਾਂ ਤੋਂ ਇੱਕ ਨਵਾਂ ਰੰਗ ਪੈਦਾ ਹੋ ਜਾਂਦਾ। ਆਹ ਤਾਂ ਤੂੰ ਨਵੀਂ ਚੀਜ਼ ਦੱਸ ਦਿੱਤੀ ਲੋਕਾਂ ਨੂੰ।
ਤੁਹਾਨੂੰ ਦਿਖਾਣਾ।
ਦਿਖਾਣਾ? ਤੂੰ ਹੈ ਕੀ ਆ? ਪਹਿਲਾਂ ਮੈਨੂੰ ਇਹ ਦੱਸ, ਤੇਰਾ ਜੈਂਡਰ ਕੀ ਆ?
ਕੋਈ ਵੀ ਆਪਣਾ ਫੇਵਰੇਟ ਲਿਪ ਕਲਰ ਆਪਣੇ ਲਿਪਸ ਤੇ ਅਪਲਾਈ ਕਰਨਾ। ਮੇਰੇ ਅਕੋਰਡਿੰਗ ਤੋਂ ਮੈਂ ਕਾਫੀ ਕਲਰ ਅਪਲਾਈ ਕਰਦੇ ਆਪਣੇ ਲਿਪ ਤੇ। ਬਾਕੀ ਤੁਸੀਂ ਜਿਹੜਾ ਤੁਹਾਨੂੰ ਪਸੰਦ ਆ, ਮਹਿਰੂਨ ਹੋ ਗਿਆ, ਰੈੱਡ ਹੋ ਗਿਆ, ਪਿੰਕ ਹੋ ਗਿਆ, ਬਟ ਮੇਰੇ ਅਕੋਰਡਿੰਗ ਤੋਂ I like this colour, so ਮੈਂ ਤਾਂ ਇਹ ਅਪਲਾਈ ਕਰਕੇ ਦਿਖਾਉਂਦੀ ਹਾਂ। ਸੋ ਮੈਂ ਛੋਟੇ ਮਿਰਰ ਦੇ ਨਾਲ।
ਆਪ ਵੀ ਮੂੰਹ ਤੇ ਸ਼ੀਸ਼ਾ ਰੱਖ ਲੈਂਦੀ, ਸ਼ੀਸ਼ੇ ਦੇ ਪਿੱਛੇ ਪਤਾ ਨਹੀਂ ਕੀ ਕਰੀ ਜਾਂਦੀ, ਸਹੀ ਮੇਕਅਪ ਕਰਦੀ ਵੀ ਆ ਕਿ ਨਹੀਂ। ਕਿਸੇ ਨੂੰ ਦਿਖਾਉਂਦੀ ਹੀ ਨਹੀਂ ਹੈਗੀ ਕੀ ਕਰਦੀ ਆ, ਬਾਅਦ ਚੋਂ ਲਾ ਕੇ ਦਿਖਾ ਦਿੰਦੀ ਆ।
ਇਹ ਕਲਰ ਹੈ ਕੁਛ ਇਸ ਤਰ੍ਹਾਂ, ਇਹ ਹਾਲੇ ਸ਼ਾਈਨ ਹੋ ਰਿਹਾ।
ਉਹ ਇੰਨਾ ਬਕਵਾਸ ਕਲਰ ਆ ਇਹ ਕਾਫੀ ਕਲਰ ਤਾਂ ਬਿਲਕੁਲ ਵੀ ਨਹੀਂ ਹੈਗਾ ਕਿਸੇ ਪਾਸਿਓਂ, ਨਾਲੇ ਇੰਨੀ ਡਰਾਵਣੀ ਲੱਗਦੀ ਆ, ਵੈਂਪਾਇਰ ਲੱਗਦੀ ਆ ਪੂਰੀ।
ਸੋ ਜਦੋਂ ਇਹ ਥੋੜਾ 2 ਮਿੰਟਸ ਜਾਂ 5 ਮਿੰਟਸ ਤੱਕ ਲੱਗਾ ਰਵੇ ਜਾਂ ਸੈਕਿੰਡਸ ਤੱਕ, ਉਦੋਂ ਇਹ ਆਪਣੇ ਆਪ ਡਰਾਈ ਹੋ ਜਾਂਦਾ ਹੈ। ਇਹ ਲਿਕੁਇਡ ਲਿਪਸਟਿਕ ਪਹਿਲਾਂ ਸ਼ੋ ਹੋ ਰਹੀ, ਬਾਅਦ ਚ ਡਰਾਈ ਹੋ ਜਾਂਦੀ ਆਪਣੇ ਆਪ। ਸੋ ਇਹਨਾਂ ਚੰਗੀ ਤਰ੍ਹਾਂ ਬਲੈਂਡ ਕਰਕੇ ਬਟ ਮੇਰੇ ਹਿਸਾਬ ਨਾਲ, ਮੇਰੇ ਅਕੋਰਡਿੰਗ ਮੈਨੂੰ ਜ਼ਿਆਦਾ ਪਸੰਦ ਹੈ ਬ੍ਰਸ਼ ਵਾਲੀ ਲਿਪਸਟਿਕ।
ਹਾਂ, ਜਿਹੜਾ ਤੂੰ ਆਹ ਲਿਪਸਟਿਕ ਲਗਾਈ ਐ, ਏਦਾਂ ਲੱਗਦਾ ਜਿੱਦਾਂ ਕਿਸੇ ਨਿਆਣੇ ਨੇ ਲਾਈ ਹੁੰਦੀ ਆ, ਨਾ ਕੋਈ ਉਹਦਾ ਮੂੰਹ ਨਾ ਸਿਰ, ਇੰਨੀ ਬੇਢੰਗੀ ਜਿਹੀ ਲਾਈ ਅਣਜਾਣ ਬੰਦੇ ਵਾਂਗੂ। ਇਹਦੇ ਨਾਲ ਤਾਂ ਪਹਿਲਾਂ ਆਊਟਲਾਈਨ ਕਰ ਲੈਂਦੀ, ਕਮ ਸੇ ਕਮ ਉਹ ਸੋਹਣੀ ਤਾਂ ਲੱਗਦੀ ਤਰਤੀਬਵਾਰ ਜਿਹੀ।
ਦੂਸਰੀ ਵੀ ਮੈਂ ਅਪਲਾਈ ਕਰ ਲੈਂਦੇ, ਬਟ ਇਹ ਵਾਲੀ ਮੱਚ ਬੈਟਰ ਟੂ ਮੀ, ਮੇਰੇ ਅਕੋਰਡਿੰਗ ਬਸ, ਬਾਕੀ ਤੁਹਾਡੇ ਅਕੋਰਡਿੰਗ ਤਾਂ ਤੁਹਾਨੂੰ ਪਤਾ ਹੋਵੇ।
ਜੇ ਸਾਡੇ ਅਕੋਰਡਿੰਗ ਸਾਨੂੰ ਹੀ ਪਤਾ ਆ, ਫਿਰ ਤੇਰਾ ਵਲੌਗ ਕਾਹਦੇ ਲਈ ਦੇਖਣਾ ਆ? ਟਾਈਟਲ ਦੇ ਵਿੱਚ ਤਾਂ ਏਦਾਂ ਲਿਖਿਆ ਮੇਕਅਪ ਟਿਪਸ, ਜਿੱਦਾਂ ਪਤਾ ਨਹੀਂ ਕਿੰਨੀ ਕੁ ਤੂੰ ਪ੍ਰੋ ਹੁੰਨੀ ਆ, ਤੇ ਐਂਡ ਤੇ ਸਾਰਾ ਕੁਝ ਕਰ ਕਰਾ ਕੇ ਕਹਿੰਦੀ ਤੁਹਾਡੇ ਅਕੋਰਡਿੰਗ ਤੁਹਾਨੂੰ ਪਤਾ ਹੋਊ।
This is my final look. So makeup ਇੱਥੇ ਕੰਪਲੀਟ ਨਹੀਂ ਹੋਇਆ, because ਜਦੋਂ ਤੱਕ ਤੁਸੀਂ ਆਪਣੇ ਫੇਸ ਤੇ ਫਿਕਸਰ ਨਹੀਂ ਅਪਲਾਈ ਕਰੋਗੇ ਤਾਂ ਮੇਕਅਪ ਤੁਹਾਡੇ ਫੇਸ ਤੇ ਜ਼ਿਆਦਾ ਟਾਈਮ ਤੱਕ ਟਿਕੇਗਾ ਨਹੀਂ। ਸੋ ਕੋਈ ਨਹੀਂ, ਸੌਰੀ ਡਿਸਟਰਬਨੈਸ ਲਈ ਸੌਰੀ।
ਮੇਕਅਪ ਦੇ ਨਾਲ ਨਾਲ ਇਹ ਇੰਗਲਿਸ਼ ਦੀਆਂ ਕਲਾਸਾਂ ਵੀ ਦਿੰਦੀ ਆ। ਨਵਾਂ ਵਰਡ ਆਇਆ ਇੰਗਲਿਸ਼ ਦਾ, ਡਿਸਟਰਬਨੈਸ।
ਪਹਿਲੇ ਸ਼ੇਕ ਕਰ ਲਓ, because some time ਕੋਈ ਵੀ ਅਗਰ ਡਾਕਟਰ ਵੀ ਕਹਿੰਦਾ ਨਾ ਕਿ ਕੋਈ ਵੀ ਮੈਡੀਸਿਨ ਹੋਵੇ ਜਾਂ ਲਿਕੁਇਡ ਮੈਡੀਸਿਨ ਹੁੰਦੀ ਹੈ ਨਾ, ਉਹ ਸ਼ੇਕ ਕਰਕੇ ਹੀ ਮਤਲਬ ਪੀਤੀ ਜਾਂਦੀ ਹੈ। ਸੋ ਬਾਕੀ ਫਿਕਸਰ ਨੂੰ ਵੀ ਸ਼ੇਕ ਕਰਕੇ ਯੂਜ਼ ਕਰੋ ਮੇਰੇ ਅਕੋਰਡਿੰਗ, ਬਾਕੀ ਮੈਨੂੰ ਨਹੀਂ ਪਤਾ।
ਉਹ ਤੈਨੂੰ ਪਤਾ ਕੀ ਆ, ਫਿਰ ਅਸੀਂ ਤੇਰਾ ਵਲੌਗ ਕਾਹਦੇ ਲਈ ਦੇਖਣ ਲੱਗੇ ਜਦ ਐਂਡ ਤੇ ਹਰ ਗੱਲ ਕਰਕੇ ਤੂੰ ਕਹਿੰਦੇ ਨਹੀਂ ਮੈਨੂੰ ਨਹੀਂ ਪਤਾ, ਆਪਣੇ ਅਕੋਰਡਿੰਗ ਦੇਖੋ। ਫਿਰ ਅਸੀਂ ਆਪਣੇ ਅਕੋਰਡਿੰਗ ਦੇਖ ਲਾਂਗੇ, ਤੂੰ ਕੀ ਕਰਦੀ ਇੱਥੇ ਬੈਠੀ?
ਸੋ ਥੋੜੀ ਦੇਰ ਬਾਅਦ ਹੀ ਇਹ ਸੁੱਕ ਜਾਂਦਾ ਆਪਣੇ ਆਪ। ਸੋ ਇਹ ਹੈਗੀ ਮੇਰੀ ਫਾਈਨਲ ਫੇਸ, ਜੋ ਕਿ ਮੇਕਅਪ ਵਾਲਾ। ਸੋ ਮੇਕਅਪ ਤੋਂ ਪਹਿਲਾਂ ਵੀ ਦੇਖਿਆ ਸੀ ਤੁਸੀਂ, ਮੇਕਅਪ ਤੋਂ ਬਾਅਦ ਇਹ ਸਭ ਕੁਝ ਅਗਰ ਤੁਸੀਂ ਆਪਣੇ ਡੇਲੀ ਰੂਟੀਨ ਦੇ ਅਕੋਰਡਿੰਗ, ਕਿਉਂਕਿ ਤੁਹਾਨੂੰ ਪਤਾ ਹੈ ਨਾ ਕਿ ਮੈਰਿਜ ਤੋਂ ਬਾਅਦ ਮੇਕਅਪ ਕਰਨਾ ਮੱਚ ਇੰਪੋਰਟੈਂਟ ਹੁੰਦਾ ਹੈ, ਹਨਾ।
ਸਾਰਿਆਂ ਦੇ ਲਈ ਜ਼ਰੂਰੀ ਨਹੀਂ ਹੁੰਦਾ ਮੇਕਅਪ ਕਰਨਾ, ਪਰ ਤੇਰੇ ਲਈ ਕਾਫੀ ਜ਼ਰੂਰੀ ਹੈ। ਤੈਨੂੰ ਦੋ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ। ਇੱਕ ਤੈਨੂੰ ਲਿਪਸਟਿਕ ਦੀ ਬਹੁਤ ਜ਼ਿਆਦਾ ਲੋੜ ਆ, ਵਧੀਆ ਜਿਹੀ ਵਾਲੀ, ਤੇ ਦੂਜੇ ਤੈਨੂੰ ਭਰਵੱਟਿਆਂ ਦੀ ਬਹੁਤ ਲੋੜ ਆ। ਮੇਰੀ ਭੈਣ, ਜਿੱਦਾਂ ਲੋਕੀ ਜਾ ਕੇ ਕਿਤੇ ਟ੍ਰਾਂਸਪਲਾਂਟ ਕਰਾਉਂਦੇ ਆ ਨਾ ਹੇਅਰ, ਤੂੰ ਭਰਵੱਟੇ ਕਿਤੇ ਲਵਾ ਜਾ ਕੇ, ਫਿਰ ਤੂੰ ਸ਼ਾਇਦ ਸੋਹਣੀ ਲੱਗੇ।
ਮੇਕਅਪ ਇੰਪੋਰਟੈਂਟ ਹੈ। ਸੋ ਮੈਂ ਤਾਂ ਇਹ ਕੁਝ ਇੰਨੀ ਕੁ ਚੀਜ਼ ਦੇ ਨਾਲ, ਬਾਕੀ ਕਾਫੀ ਕਿਟਸ ਭਰੀਆਂ ਹੋਈਆਂ ਹੈ, ਦੇਖੋ ਆ ਵੀ ਹੈ, ਐਂਡ ਬਟ ਓਨਲੀ ਯੂਜ਼ ਕਰਦਾ ਮੈਂ।
ਲੋਕਾਂ ਨੂੰ ਗਿਆਨ ਵੰਡਣ ਤੁਰ ਪੈਂਦੇ। ਦੇਖ ਲਾ, ਹਜੇ ਤੱਕ ਆਪਣਾ ਇਹੀ ਨਹੀਂ ਪਤਾ ਹੈਗਾ ਵੀ ਮੇਰਾ ਜੈਂਡਰ ਕੀ ਆ, ਮੈਂ ਕੀ ਵਰਤਨੇ ਸ਼ਬਦ, ਮੈਂ ਯੂਜ਼ ਕਰਦਾ ਹਾਂ ਜਾਂ ਯੂਜ਼ ਕਰਦੀ ਹਾਂ। ਤੇ ਚਲੋ ਆਪਾਂ ਇਹਨਾਂ ਨੂੰ ਇਹਨਾਂ ਦੇ ਹਾਲ ਤੇ ਛੱਡ ਦਿੰਦੇ ਆ ਤੇ ਆਪਾਂ ਇੱਥੇ ਵੀਡੀਓ the and ਕਰਦੇ ਆ ਤੇ ਬਹੁਤ ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਤੇ ਜਿਨ੍ਹਾਂ